ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜਾ ਰਹੇ ਹਾਂ ਜੀ ਚੰਡੀਗੜ੍ਹ, ਜੁੜੇ ਰਹੋ। DAV college ਕੋਈ ਫੈਸਟੀਵਲ ਆ, ਭਤੀਜਿਆਂ ਦਾ ਫੋਨ ਆਇਆ ਤੀ, ਜਾ ਕੇ ਦੇਖਦੇ ਹਾਂ। ਤੇ ਆਜੋ ਤੁਹਾਨੂੰ ਰੋਟੀ ਵੀ ਖਿਲਾ ਦਈਏ। ਹਾਂਜੀ ਦੋਸਤੋ, ਜੁੜੇ ਰਹੋ। ਹੁਣ ਚੱਲਦੇ ਹਾਂ ਚੰਡੀਗੜ੍ਹ ਨੂੰ ਤੇ ਅੱਜ ਤੁਹਾਨੂੰ ਚੰਡੀਗੜ੍ਹ ਕਾਲਜ ਭਤੀਜ ਫੈਸਟੀਵਲ ਕਹਿੰਦੇ ਨੇ, ਜੇ ਹੋਇਆ ਤਾਂ ਜ਼ਰੂਰ ਆਪਾਂ ਉੱਥੇ ਵੀਡੀਓ ਬਣਾਵਾਂਗੇ। ਲਵ ਚੱਲਦੇ ਹਾਂ ਜੀ ਹੁਣ ਫਤਿਹਗੜ੍ਹ ਸਾਹਿਬ, ਮੱਥਾ ਟੇਕ ਕੇ ਫਿਰ ਚੱਲਦੇ ਹਾਂ ਚੰਡੀਗੜ੍ਹ। ਹਾਂਜੀ ਦੋਸਤੋ, ਡੀਜ਼ਲ ਪਵਾਉਣ ਰੁਕਿਆ ਹੈਗਾ ਤੇ ਡੀਜ਼ਲ ਪਵਾ ਕੇ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਫਿਰ ਚੱਲਦੇ ਹਾਂ ਚੰਡੀਗੜ੍ਹ ਨੂੰ। ਤੇ ਇੱਕ ਗੱਲ ਹੋਰ ਯਾਰ, ਲੋਕ ਨਾ ਉਈਓ ਕਮੈਂਟ ਕਰੀ ਜਾਂਦੇ ਨੇ, ਭਤੀਜ ਤੁਸੀਂ ਆਨੰਦ ਲਓ ਯਾਰ। ਜਦੋਂ ਮੈਂ ਉਹ ਸਿੰਗਰ ਦੇ ਨਵੇਂ ਗਾਣਿਆਂ ਤੇ ਰੀਲਾਂ ਪਾਉਂਦਾ ਸੀ ਉਦੋਂ ਠੀਕ ਤੀ ਹੈ, ਜੇ ਹੁਣ ਢਿੱਲੋਂ ਦੇ ਗਾਣੇ ਤੇ ਪਾਤੀ ਤਾਂ ਮਿਰਚਾਂ ਲੱਗ ਗਈਆਂ। ਆਹ ਕੰਮ ਨਾ ਕਰਿਆ ਕਰੋ। ਉਹ ਵੀ ਭਤੀਜ ਆਪਣਾ ਭਾਈ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਪਹੁੰਚ ਗਏ, ਫਤਿਹਗੜ੍ਹ ਸਾਹਿਬ ਮੱਥਾ ਟੇਕਦੇ ਆ। ਆ ਮੇਰਾ ਭਤੀਜ ਆ ਗਿਆ। ਹੋ ਠੀਕ ਆ ਭਤੀਜਿਆ?
ਹਾਂਜੀ ਹਾਂ, ਠੀਕ ਆ ਜੀ, ਤੁਸੀਂ
ਲਵ you ਆ, ਲਵ you ਆ, ਕਦੇ ਫੇਰ ਆਉਂਗਾ ਭਤੀਜਾ, ਫਿਰ ਬੈਠਾਂਗੇ ਆਪਾਂ। ਹਾਂਜੀ, ਮੱਥਾ ਟੇਕ ਲਿਆ ਜੀ, ਹੁਣ ਚੱਲਦੇ ਆਪਾਂ ਚੰਡੀਗੜ੍ਹ। ਆਉਂਦੇ ਨੇ ਭਤੀਜ?
ਹਾਂਜੀ।
ਹਾਂਜੀ, ਆ ਮੇਰੇ ਭਤੀਜ ਮਿਲੇ ਨੇ, ਭਤੀਜ ਆਪਣੇ ਉੱਧਰੋਂ ਨੇ। ਕਿਹੜਾ ਕਿਹਾ ਸੀ? ਸਮਰਾਲੇ। ਹਾਂ, ਸਮਰਾਲਾ ਹਲਕਾ ਪੈ ਜਾਂਦਾ ਏ। ਭਤੀਜ ਆਪਣੇ ਯਾਰ ਮੱਥਾ ਟੇਕਣ ਆਏ ਵੇ ਸੀ ਸੰਸਾਲੀ ਸਾਹਿਬ। ਹੋਰ ਦੱਸੋ, ਓਕੇ ਆ ਰਿਪੋਰਟ? ਵਧੀਆ, ਠੀਕ ਆ, ਵਧੀਆ ਹੀ ਚਾਹੀਦੀ ਆ ਭਤੀਜ। ਚਲੋ ਲਵ you ਆ ਤੁਹਾਨੂੰ ਸਾਰਿਆਂ ਨੂੰ ਟਰੱਕ ਭਰ ਕੇ। ਹਾਂਜੀ ਭਤੀਜ, ਹੁਣ ਭਤੀਜੀਓ, ਹੁਣ ਚੱਲਦੇ ਹਾਂ ਆਪਾਂ ਚੰਡੀਗੜ੍ਹ ਨੂੰ, ਜੁੜੇ ਰਹੋ। ਹਾਂਜੀ ਦੋਸਤੋ, ਮੋਹਾਲੀ ਪਹੁੰਚ ਗਏ ਜੀ ਆਪਾਂ। ਹਾਂਜੀ ਦੋਸਤੋ, ਭਤੀਜ ਆ ਰਹੇ ਨੇ ਮਗਰ ਗੱਡੀਆਂ ਲਈ। ਮੈਂ ਕਿਹਾ ਭਤੀਜ ਚੱਲ ਸੱਤ ਫੇਸ ਖੜਦੇ ਆ। ਮੈਂ ਕਿਹਾ ਦੇਖ ਲਓ ਕਿੰਨਾ ਪਿਆਰ ਕਰਦੇ ਨੇ, ਕਹਿੰਦੇ ਚਾਚੇ ਕੌਫੀ ਪਿਲਾਉਣੀ ਆ ਤੈਨੂੰ। ਮੈਂ ਚੱਲ ਉਰੇ ਸੱਤ ਫੇਸ ਗੱਡੀ ਖੜਾ ਕੇ ਨਾ ਕੋਈ ਕਿਸੇ ਭਤੀਜ ਨਾਲ ਲੰਘ ਜੂੰਗਾ SD college. ਨਹੀਂ ਆਪਾਂ ਨੂੰ ਹਰੇਕ ਨੇ ਗੱਡੀ ਦੇਖ ਕੇ ਰੋਕੀ ਜਾਣਾ ਭਤੀਜ ਨੇ, ਤਾਂ ਫਿਰ ਗੱਡੀ ਖੜਾਉਣੀ ਆ ਇੱਥੇ।
17।
ਠੀਕ ਆ, ਠੀਕ ਆ।
ਫੋਨ ਵਧੀਆ ਹੂੰ।
ਹਾਂ, ਹਾਂਜੀ, ਮੋਹਾਲੀ ਆ ਜੀ, ਆ ਭਤੀਜ ਨੇ ਆਪਣੇ ਖੰਨੇ ਤੋਂ। ਤੇ ਆ ਵੀ ਮਾਤਾ ਗੁਜਰੀ ਪੜ੍ਹਦਾ ਏ ਭਤੀਜ। ਤੇ ਆ ਮਗਰ ਭਤੀਜ ਹੈਗੇ ਨੇ ਲੁਧਿਆਣਾ, ਲੁਧਿਆਣਾ ਏਰੀਆ ਭਤੀਜਿਆਂ ਦਾ। ਇੱਥੇ ਨਾ ਗੱਡੀ ਠੀਕ ਕਰਾਉਂਦਾ ਹੁੰਦਾ ਸੀ ਉਰੇ ਪੁਰਾਣੇ ਟਾਈਮਾਂ 'ਚ। ਹਾਂਜੀ ਮਿੱਤਰ ਪਿਆਰਿਓ, ਚੰਡੀਗੜ੍ਹ ਆ ਗਏ ਅਸੀਂ। ਭਤੀਜ ਨੇ ਆਪਣੇ ਲੁਧਿਆਣੇ ਵਾਲੇ, ਆ ਵੀ ਮੱਥਾ ਟੇਕਣ ਆਏ ਵੇ ਸੀ ਫਤਿਹਗੜ੍ਹ ਸਾਹਿਬ, ਫਿਰ ਗਾਹਾਂ ਲੰਘੇ ਆਏ ਆ। ਤੇ ਹੁਣ ਦੇਖਦੇ ਆ SD college ਜਾ ਕੇ। ਤੇ ਭਤੀਜਿਆਂ ਨਾਲ ਆ ਗਿਆ ਸੀ ਮੈਂ ਇਹਨਾਂ ਦੀ ਗੱਡੀ 'ਚ। ਆਪਾਂ ਫਿਰ ਸੱਤ ਫੇਸ ਖੜਾਤੀ ਤੀ, ਕਾਰਨ ਉਹੀ ਪਿਛਲੀ ਵਾਰ ਵਾਲਾ ਕਿ ਹਰੇਕ ਹੀ ਰੋਕੀ ਜਾਂਦਾ ਸੀ ਹੱਥ ਦੇ ਦੇ ਕੇ, ਉਹਦੇ ਕਰਕੇ। ਕਾਹਦਾ ਕੰਮ ਆ ਤੇਰਾ ਉੱਥੇ ਤੇਰਾ?
ਵਰਕਸ਼ਾਪ ਹੈ ਜੀ।
ਇਹਦੀ ਵਰਕਸ਼ਾਪ ਆਪਣੇ ਭਤੀਜ ਦੀ। ਤੇ ਦੂਏ ਭਤੀਜ ਦਾ ਕੀ ਕੰਮ ਸੀ?
ਵੀਰ ਜੀ, ਆਪਣੇ ਮੈਨੂਫੈਕਚਰਿੰਗ ਹੈ ਜੀ।
ਅੱਛਾ, ਠੀਕ ਆ, ਠੀਕ ਆ। ਹਾਂਜੀ ਮਿੱਤਰ ਪਿਆਰਿਓ, ਆ ਗਿਆ ਮੈਂ SD college. ਆ ਸਾਰੇ ਆਪਣੇ ਭਤੀਜ ਖੜੇ ਨੇ। ਲਵ you ਆ ਤੁਹਾਨੂੰ ਭਤੀਜਿਓ ਭਾਈ ਸਾਰਿਆਂ ਨੂੰ। ਮਾਹੌਲ ਵਧੀਆ ਯਾਰ ਇੱਥੇ ਐਨ ਬਣਿਆ। ਇੱਥੇ ਹੈਗੇ ਆ SD college, ਆਪਣੇ ਭਤੀਜ ਨੇ। ਠੀਕ ਹੋ ਮੁੰਡਿਓ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। Love you, love you. College ਵਧੀਆ ਤੁਹਾਡਾ ਮੁੰਡਿਓ।
ਪੂਰਾ ਜੀ, ਪੂਰਾ, ਪੂਰਾ। ਤੁਹਾਡੇ ਆਏ ਤੇ ਲੱਗ ਗਈ ਰੌਣਕ।
ਨਾ ਨਾ, ਕੋਈ ਗੱਲ ਨਹੀਂ ਭਤੀਜ, ਕੋਈ ਗੱਲ ਨਹੀਂ। ਹੋਰ ਦੱਸੋ ਗੱਲਬਾਤ, ਠੀਕ ਹੋ?
ਹੋਰ, ਹੋਰ ਵਧੀਆ ਜੀ, ਵਧੀਆ।
ਲਵ you ਆ, ਲਵ you. ਹਾਂ ਜੀ, ਚੱਲਦੇ ਆ ਜੀ ਹੁਣ ਵਾਪਸੀ ਪਟਿਆਲੇ ਵੱਲ ਨੂੰ। ਮਾਹੌਲ ਵਧੀਆ ਦੀ ਯਾਰ ਇੱਥੇ ਐਨ। ਭਤੀਜ ਮਿਲੇ, ਰੂਹ ਖੁਸ਼ ਕਰਤੀ ਭਤੀਜਿਆਂ ਨੇ। ਤੇ ਚੱਲ ਚੱਲ ਪਈ, ਉਂਗਲ ਚੱਕ ਲੈ ਕੈਮਰੇ ਤੂੰ, ਚੱਲ ਪਈ। ਹਾਂਜੀ, ਇੱਥੇ ਆ ਨਾ, ਇੱਧਰੇ ਰੱਖ। ਚੰਡੀਗੜ੍ਹ ਆਏ ਪਏ ਆ ਯਾਰ, ਆ ਭਤੀਜ ਮਿਲ ਗਏ ਆਪਣੇ। ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ। ਹੋਰ ਦੱਸੋ ਗੱਲਬਾਤ ਠੀਕ ਆ? ਬਸ ਠੀਕ ਆ, ਠੀਕ ਆ, ਵਧੀਆ ਹੀ ਚਾਹੀਦੀ ਆ। ਭਤੀਜ ਭਾਈ ਠੀਕ ਹੋ ਮੁੰਡਿਆ? ਹਾਂਜੀ, ਹਾਂਜੀ। ਲਵ you ਆ, ਲਵ you. ਜਾ ਆ ਅੰਦਰ। ਠੀਕ ਆ, ਠੀਕ ਆ, ਠੀਕ ਆ। ਆ ਵੀ ਭਤੀਜ ਖੜੇ ਨੇ ਆਪਣੇ। ਹਾਂਜੀ ਮਿੱਤਰ ਪਿਆਰਿਓ, ਵਧੀਆ ਗਿਆ ਮਤਲਬ SD college ਦਾ ਸਿਸਟਮ, ਵਧੀਆ ਸੀਗਾ ਮਾਹੌਲ, ਪਰ ਗਲਤੀ ਆ ਹੋ ਗਈ, ਕੱਲ ਆਉਣਾ ਚਾਹੀਦਾ ਸੀ। ਚਲੋ ਗਾਹਾਂ ਨੂੰ ਪਤਾ ਲੱਗ ਗਿਆ, ਗਾਹਾਂ ਨੂੰ ਪਹਿਲਾਂ ਗੇੜਾ ਮਾਰਿਆ ਕਰਾਂਗੇ ਯਾਰ। ਤੇ ਆਹ ਆਪਣੇ ਭਤੀਜ ਨੇ ਲੁਧਿਆਣੇ ਵਾਲੇ ਸਾਰੇ। ਹੋਰ ਦੱਸੋ ਮੁੰਡਿਓ ਗੱਲਬਾਤ। ਹਾਂਜੀ ਮਿੱਤਰ ਪਿਆਰਿਓ, ਚੰਡੀਗੜ੍ਹ ਆ ਗਏ ਸੀ ਯਾਰ ਇੱਧਰ ਯੂਨੀਵਰਸਿਟੀ। ਭਤੀਜ ਕਹਿੰਦੇ ਯੂਨੀਵਰਸਿਟੀ ਜਾਣਾ ਏ ਕਿ ਰੋਟੀ ਖਾਣੀ ਆ ਉੱਥੇ। ਮੈਂ ਕਿਹਾ ਚੱਲ ਚੱਲਦੇ ਆ ਯਾਰ। ਹੋਰ ਦੱਸੋ ਗੱਲਬਾਤ। ਪਰ ਮਾਹੌਲ ਘੱਟ ਆ ਅੱਜ ਇੱਥੇ SD ਕਰਕੇ, ਫਰਕ ਆ ਖਾਸਾ ਯਾਰ, ਕਿਉਂਕਿ ਉੱਥੇ ਫੈਸਟੀਵਲ ਚੱਲਦਾ ਹੈਗਾ ਏ, ਉਹਦੇ ਕਰਕੇ ਕਾਫੀ ਫਰਕ ਹੈਗਾ ਏ। ਹੈਂ? ਹਾਂਜੀ ਮਿੱਤਰ ਪਿਆਰਿਓ, ਭਤੀਜਿਆਂ ਨੇ ਰੋਟੀ ਖਿਲਾਤੀ, ਹਟੇ ਨਹੀਂ ਹੈਗੇ, ਕਹਿੰਦੇ ਖਾਣੀ ਓ ਇੱਥੇ ਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਤੇ ਹੁਣ ਵਾਪਸ ਜਾ ਰਹੇ ਹਾਂ ਮੋਹਾਲੀ ਵੱਲ ਨੂੰ। ਉੱਥੋਂ ਮੈਂ ਗੱਡੀ ਚੱਕਣੀ ਆ ਸੱਤ ਫੇਸ ਤੋਂ, ਨਾਲੇ ਚਾਹ ਪੀ ਲਾਂਗੇ। ਤੇ ਹੋਰ ਦੱਸੋ ਗੱਲਬਾਤ। ਇੰਨਾ ਅੱਜ ਮਾਹੌਲ ਹੈ ਨਹੀਂ ਯੂਨੀਵਰਸਿਟੀ 'ਚ, SD college ਵਿੱਚ ਵਧੀਆ ਰੌਣਕਾਂ ਸੀਗੀਆਂ ਯਾਰ। ਹਾਂਜੀ, ਚੱਲੇ ਆ ਹੁਣ ਯੂਨੀਵਰਸਿਟੀ ਤੋਂ ਮੋਹਾਲੀ ਵਾਲੀ ਸਾਈਡ। ਠੀਕ ਤੀ ਯਾਰ ਮਾਹੌਲ ਉੱਧਰ, ਜ਼ਿਆਦਾ ਵਧੀਆ ਸੀ ਜਿੱਥੇ ਫੈਸਟੀਵਲ ਤੀ। ਤੇ ਅੱਧੇ ਭਤੀਜਿਆਂ ਨੂੰ ਯਾਰ ਮਿਲਿਆ ਨਹੀਂ ਗਿਆ, ਟਾਈਮ ਘੱਟ ਸੀਗਾ ਭਤੀਜ। ਕਈਆਂ ਦੇ ਮੈਸੇਜ ਆਏ ਵੇ ਸੀ ਕਿ ਕੋਠੀ ਆ ਕੇ ਜਾਈਂ। ਅਗਲੀ ਵਾਰ ਯਾਰ ਕਦੇ ਆਏ ਨਾ ਖੁੱਲੇ ਟਾਈਮ 'ਚ, ਫਿਰ ਭਤੀਜ ਜ਼ਰੂਰ ਤੁਹਾਡੇ ਘਰੇ ਗੇੜਾ ਮਾਰ ਕੇ ਜਾਊਂਗਾ ਯਾਰ। ਅੱਜ ਤਾਂ ਟਾਈਮ ਪੂਰਾ ਪੂਰਾ ਸੀਗਾ ਯਾਰ। ਇੱਥੇ ਡੀਜ਼ਲ ਦਾ ਖਾਸਾ ਫਰਕ ਆ ਯਾਰ ਚੰਡੀਗੜ੍ਹ ਆਪਣੇ ਨਾਲੋਂ। ਹਾਂਜੀ ਦੋਸਤੋ, ਆ ਗਏ ਆਪਾਂ, ਸੱਤ ਫੇਸ ਖੜੀ ਤੀ ਗੱਡੀ ਆਪਣੀ। ਹੁਣ ਇੱਥੇ ਚਾਹ ਪੀਨੇ ਆ, ਚਾਹ ਪੀ ਕੇ ਫਿਰ ਚੱਲਦੇ ਆ 3B2 ਤੋਂ ਚੀਜ਼ਾ ਪੀਜ਼ਾ ਲੈ ਕੇ ਪਿੰਡ। ਆ ਗਏ ਆਪਾਂ ਮੋਹਾਲੀ ਤੇ ਉਹ ਭਤੀਜ ਖੜੇ ਨੇ ਮਗਰ। ਹੁਣ ਆਪਾਂ ਚੱਲਦੇ ਆਂ, ਚਾਹ ਪੀ ਕੇ ਪਿੰਡ ਵੱਲ ਨੂੰ ਪਾਉਣੇ ਆ ਚਾਲੇ ਆਪਾਂ। ਵਧੀਆ ਗਿਆ ਅੱਜ ਦਾ ਦਿਨ ਯਾਰ। ਭਤੀਜ ਵੀ ਘੈਂਟ ਨੇ ਆਪਣੇ ਲੁਧਿਆਣੇ ਵਾਲੇ। ਜਦਾਂ ਆਇਆ ਮੈਂ ਆ ਭਤੀਜਿਆਂ ਨਾਲੇ ਗਿਆ ਸੀਗਾ ਮੈਂ, ਇਹਨਾਂ ਦੀ ਗੱਡੀ 'ਚ ਉਰੇ ਖੜਾ ਗਏ ਤੀ ਆਪਾਂ। ਭਤੀਜ ਲੁਧਿਆਣੇ ਤੋਂ ਨੇ ਯਾਰ, ਕਦੇ ਗਏ ਲੁਧਿਆਣੇ ਮਿਲਾਂਗੇ ਇਹਨਾਂ ਨੂੰ। ਇੱਧਰ ਵੀ ਯਾਰ ਰੌਣਕ ਹੈਗੀ ਆ ਸੱਤ ਫੇਸ ਵਾਲੀ ਮਾਰਕੀਟ 'ਚ, ਪਤਾ ਨਹੀਂ ਸ਼ਾਮ ਕਰਕੇ ਆ।
ਚਾਹ ਪੀ ਰਹੇ ਆ ਯਾਰ, ਮੋਹਾਲੀ ਇਹਦੀ ਚਾਹ ਬੜੀ ਘੈਂਟ ਹੁੰਦੀ ਆ ਬੰਦੇ ਦੀ। ਦੇਖ ਲਓ, ਆਹ ਹੈਗੀ ਆ ਜਿਹੜੀ ਮਾਰਕੀਟ ਆ, ਰੇਹੜੀ ਮਾਰਕੀਟ ਆ, ਉਹਦੇ ਪਿਛਲੇ ਪਾਸੇ।
ਸੱਤ ਫੇਜ਼ ਜੀ।
ਹਾਂਜੀ ਦੋਸਤੋ, ਹੁਣ 3B2 ਤੋਂ ਖਾਣ ਪੀਣ ਵਾਲਾ ਸਮਾਨ ਲੈ ਕੇ ਚੱਲਦੇ ਆ ਪਿੰਡ ਵੱਲ ਨੂੰ। ਤੇ ਭਤੀਜ ਹੁਣ ਚਾਹ ਪੀ ਲਈ ਅਸੀਂ, ਉਹ ਵੀ ਜਾ ਰਹੇ ਨੇ ਲੁਧਿਆਣੇ ਨੂੰ, ਤੇ ਆਪਾਂ ਗੱਡੀ ਚੱਕ ਕੇ ਚੱਲਦੇ ਆ 3B2 ਤੋਂ ਪਿੰਡ ਵੱਲ ਨੂੰ ਖਾਣ ਪੀਣ ਵਾਲਾ ਸਮਾਨ ਲੈ ਕੇ। ਭਤੀਜਿਓ, KFC ਤਾਂ ਯਾਰ 3B2 ਵਾਲਾ ਬੰਦ ਹੋ ਗਿਆ, ਮਤਲਬ ਮੁਰੰਮਤ ਦਾ ਕੰਮ ਚੱਲਦਾ, ਨਵਾਂ ਬਣਾਉਂਦੇ ਹੋਣਗੇ। ਹੁਣ ਉਧਰੋਂ ਮੋਹਾਲੀ ਤੋਂ ਫਿਸ਼ ਲੈ ਕੇ ਚੱਲਦੇ ਆ। ਹਾਂਜੀ, ਇੱਥੇ ਨਾ 71 ਸੈਕਟਰ ਬਣਾਉਂਦਾ ਇਹ ਫਿਸ਼, ਮਤਲਬ ਪਹਿਲਾਂ 3B2 ਉਧਰ ਹੁੰਦਾ ਸੀ, 3B2 ਵਾਲੇ ਪਾਸੇ, ਹੁਣ 3-4 ਸਾਲ ਦਾ ਮੈਨੂੰ ਲੱਗਦਾ 5 ਸਾਲ ਦਾ ਉੱਧਰ ਆ ਗਿਆ। ਮਤਲਬ ਫਿਸ਼ ਤਾਂ ਇਹਦੀ ਉਹ ਵਧੀਆ ਹੁੰਦੀ ਹੈ ਇੱਥੇ, ਜਿੰਨੀ ਕੁ ਮੈਨੂੰ ਜਾਣਕਾਰੀ ਹੈਗੀ ਆ। ਮੈਂ ਤਾਂ ਫਿਰ ਇੱਥੋਂ ਹੀ ਲੈ ਕੇ ਜਾਂਦਾ ਹੁੰਦਾ ਇਹ ਤੋਂ ਹੀ, ਜਦ ਵੀ ਗੇੜਾ ਲੱਗਦਾ ਏ ਸਰਦੀਆਂ 'ਚ। ਫਿਰ ਉਹ ਬੰਦ ਸੀਗਾ ਯਾਰ, ਉਹਨਾਂ ਦੀ ਮੁਰੰਮਤ ਦਾ ਕੰਮ ਚੱਲਦਾ ਸੀਗਾ। ਉਹ ਕਹਿੰਦੇ ਤੁਹਾਨੂੰ ਦੂਏ ਪਾਸੇ ਤੋਂ ਜਾਇਓ। ਮੈਂ ਕਿਹਾ ਚੱਲ ਉੱਧਰ ਇੰਨੀ ਦੂਰ ਕਿਹੜਾ ਜਾਊਗਾ, ਮੈਂ ਕਿਹਾ ਇੱਥੋਂ ਹੀ ਫਿਰ ਫਿਸ਼ੇ ਲੈ ਚੱਲੂੰਗਾ ਜਾਂਦਾ ਹੋਇਆ। ਹੋਰ ਦੱਸੋ, ਠੀਕ ਹੋ? ਵਧੀਆ ਗਿਆ ਅੱਜ ਦਾ ਦਿਨ ਯਾਰ। ਬਸ ਹੁਣ ਫਿਸ਼ ਪੈਕ ਕਰਾ ਕੇ ਆਪਾਂ ਚੱਲਦੇ ਹਾਂ ਸਿੱਧਾ ਪਿੰਡ ਨੂੰ। ਤੇ ਜਿਨ੍ਹਾਂ ਨੂੰ ਵੀ ਅੱਜ ਨਹੀਂ ਯਾਰ ਮਿਲਿਆ ਗਿਆ, ਕੋਈ ਗੱਲ ਨਹੀਂ, ਅਗਲੀ ਵਾਰ ਆਉਂਗਾ ਖੁੱਲ੍ਹੇ ਟਾਈਮ, ਫਿਰ 2 ਰਾਤਾਂ ਦਾ ਪ੍ਰੋਗਰਾਮ ਬਣਾ ਕੇ ਆਉਂਗਾ ਯਾਰ, ਫਿਰ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਜਾਊਂਗਾ। ਜਿਹੜੀਆਂ ਭਤੀਜੀਆਂ ਭਤੀਜ ਮੈਸੇਜ ਕਰਦੇ ਸੀ ਚਾਚੇ ਜੀ ਘਰੇ ਆ ਕੇ ਜਾਓ ਸਾਡੇ, ਤੁਹਾਡੇ ਘਰੇ ਵੀ ਆ ਕੇ ਜਾਊਂਗਾ ਯਾਰ, ਚਾਹ ਪਾਣੀ ਵੀ ਪੱਕਾ ਪੀ ਕੇ ਜਾਊਂਗਾ ਅਗਲੀ ਵਾਰ। ਹਾਂਜੀ, ਫਿਸ਼ ਆ ਗਈ ਆਪਣੀ, ਹੁਣ ਚੱਲਦੇ ਆਂ ਪਿੰਡ ਨੂੰ। ਚੱਲਦੇ ਆਂ ਜੀ ਹੁਣ ਆਪਾਂ ਪਿੰਡ ਨੂੰ, 5 ਵੱਜ ਗਏ। ਹਾਂਜੀ ਦੋਸਤੋ, ਹੁਣੇ ਘਰ ਆਇਆ ਹਜੇ, ਟਾਈਮ ਹੋ ਗਿਆ 6:20, ਕਿਉਂਕਿ ਟ੍ਰੈਫਿਕ ਬਹੁਤ ਆ। ਸ਼ਾਮ ਨੂੰ 1 ਘੰਟਾ 20 ਮਿੰਟ ਲੱਗ ਜਾਂਦੇ ਨੇ ਘੱਟੋ ਘੱਟ ਆਉਣ ਨੂੰ। ਤੇ ਆ ਟਿੰਮੀ ਫਿਰਦੀ ਆ ਪੂੰਛਾਂ ਮਾਰਦੀ, ਇਹਦੇ ਕਰਕੇ ਸਮੈਲ ਆ ਗਈ ਇਹਨੂੰ ਫਿਸ਼ ਦੀ। ਚਲੋ ਠੀਕ ਆ ਯਾਰ, ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਬਹੁਤ ਵਧੀਆ ਦਿਨ ਗਿਆ ਹੈਗਾ। ਆ ਫਿਰ ਰਹੀ ਆ ਟਿੰਮੀ। ਹਾਂ ਟਿੰਮੀ, ਖਾਏਂਗੀ ਪੁੱਤਾ?